ਛੱਬੀ ਜਨਵਰੀ ਗਣਤੰਤਰ ਦਿਵਸ ਦੇ ਮੱਦੇਨਜ਼ਰ ਏਡੀਜੀਪੀ ਟਰੈਫਿਕ ਪੰਜਾਬ ਏਐਸ ਰਾਏ ਵੱਲੋਂ ਸਿਟੀ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੇ ਗਏ ਸੁਰੱਖਿਆ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਸਿਕਿਉਰਿਟੀ ਅਰੇਂਜਮੈਂਟ ਬਾਰੇ ਡਿਸਕਸ ਕੀਤਾ ਗਿਆ ਅਤੇ ਡਿਸਕਸ਼ਨ ਤੋਂ ਬਾਅਦ ਗਾਂਧੀ ਗਰਾਊਂਡ 'ਚ ਸਿਕਿਉਰਿਟੀ ਅਰੇਂਜਮੈਂਟ ਦੇਖੇ ਗਏ। ਅੰਮ੍ਰਿਤਸਰ ਸਿਟੀ ਪੁਲਿਸ ਵੱਲੋਂ ਜੋ ਨਾਈਟ ਡੋਮੀਨੇਸ਼ਨ ਆਪਰੇਸ਼ਨ ਚਲਾਏ ਜਾ ਰਹੇ ਹਨ, ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਗਈ। ਉਹਨਾਂ ਆਖਿਆ ਕਿ ਛੱਬੀ ਜਨਵਰੀ ਦਾ ਦਿਹਾੜਾ ਖੁਸ਼ੀ ਨਾਲ ਮਨਾਇਆ ਜਾਵੇਗਾ। ਇਸ ਤੋਂ ਇਲਾਵਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਬੱਸ ਸਟੈਂਡ ਤੇ ਰੇਲਵੇ ਸਟੇਸ਼ਨ ਦੀ ਚੱਪੇ-ਚੱਪੇ ਦੀ ਚੈਕਿੰਗ ਕੀਤੀ ਗਈ।
ਅੱਜ ਦਾ ਜਿਹੜਾ ਵਿਜ਼ਿਟ ਦਾ ਮੁੱਖ ਮੰਤਵ ਹੈਗਾ, ਛੱਬੀ ਜਨਵਰੀ ਜਿਹੜੀ ਆ ਰਹੀ ਹੈਗੀ ਆਪਣਾ ਗਣਤੰਤਰ ਦਿਵਸ, ਉਸ ਦੀਆਂ ਆਪਣੀਆਂ ਪ੍ਰੈਪਰੇਸ਼ਨ ਦੇਖਣਾ ਹੈਗਾ। ਇਹਦੇ ਤਹਿਤ ਮੈਂ ਅੰਮ੍ਰਿਤਸਰ ਸਿਟੀ ਦੇ ਪੁਲਿਸ ਕਮਿਸ਼ਨਰ ਨਾਲ ਬੈਠ ਕੇ ਇਹਨਾਂ ਦੇ ਵੱਲੋਂ ਜੋ ਵੀ ਸਿਕਿਉਰਿਟੀ ਅਰੇਂਜਮੈਂਟ ਉਲੀਕੇ ਗਏ ਨੇ, ਉਹਨਾਂ ਨੂੰ ਡਿਸਕਸ ਕੀਤਾ ਔਰ ਉਸ ਡਿਸਕਸ਼ਨ ਤੋਂ ਬਾਅਦ ਅਸੀਂ ਗਰਾਊਂਡ ਤੇ ਜਾ ਕੇ ਦੋ ਪੁਲਿਸ ਸਟੇਸ਼ਨ, ਜਿਹਦੇ ਚ ਛੇਹਰਟਾ ਤੇ ਇਸਲਾਮਾਬਾਦ, ਉਹਨਾਂ ਨੂੰ ਜਾ ਕੇ ਦੇਖਿਆ ਹੈਗਾ ਕਿ ਗਰਾਊਂਡ ਲੈਵਲ ਤੇ ਜਿਹੜੀਆਂ ਇਹਨਾਂ ਵੱਲੋਂ ਗੱਲਾਂ ਕਹੀਆਂ ਗਈਆਂ ਨੇ, ਕਿਸ ਤਰ੍ਹਾਂ ਥਾਣਿਆਂ ਦੇ ਵਿੱਚ ਕੈਮਰੇਜ਼ ਦਾ ਸਿਸਟਮ, ਥਾਣਿਆਂ ਦੇ ਐਕਸੈਸ ਕੰਟਰੋਲ ਦਾ ਸਿਸਟਮ, ਉਹ ਸਾਰਾ ਮੈਂ ਵਾਚਿਆ ਹੈਗਾ।
ਭਾਜੀ, ਮਾੜਾ ਜਿਹਾ ਉੱਪਰ ਕਰੋ।
ਔਰ ਉਸ ਵਾਚਣ ਤੋਂ ਬਾਅਦ ਹੁਣ ਆਪਾਂ ਇੱਥੇ ਗਾਂਧੀ ਗਰਾਊਂਡ 'ਚ ਆਏ ਹੈਗੇ। ਗਾਂਧੀ ਗਰਾਊਂਡ ਦੇ ਸਿਕਿਉਰਿਟੀ ਅਰੇਂਜਮੈਂਟ ਮੈਂ ਦੇਖੇ ਹੈਗੇ ਨੇ। ਮੈਂ ਇਹਨਾਂ ਤੋਂ ਜਿਹੜੇ ਇਹਨਾਂ ਵੱਲੋਂ ਖਾਸ ਨਾਈਟ ਡੋਮੀਨੇਸ਼ਨ ਆਪਰੇਸ਼ਨ ਚਲਾਏ ਜਾ ਰਹੇ ਨੇ, ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਹੈ। ਕੋਈ ਸਾਢੇ ਪੰਜ ਸੌ ਦੇ ਕਰੀਬ ਮੁਲਾਜ਼ਮ ਇਹਨਾਂ ਦੇ, ਜਿਹਨੂੰ ਕਿ ਕਮਿਸ਼ਨਰ ਸਾਹਿਬ ਆਪ ਲੀਡ ਕਰ ਰਹੇ ਨੇ ਅਲੋਂਗ ਵਿਦ ਟੂ ਡੀਸੀਪੀਜ਼, ਰਾਤ ਨੂੰ ਇਹ ਬਾਹਰ ਹੁੰਦੇ ਹੈਗੇ ਨੇ, ਤਾਂ ਕਿ ਆਉਣ ਵਾਲੇ ਛੱਬੀ ਜਨਵਰੀ ਦੇ ਲਈ ਆਪਾਂ ਪੂਰੀ ਤਿਆਰੀ ਰੱਖੀਏ। ਪਿਛਲੇ ਸਾਲ ਦਾ ਵੀ ਮੈਂ ਇਹਨਾਂ ਦਾ ਕ੍ਰਾਈਮ ਦੇਖਿਆ ਹੈਗਾ, ਇੱਕ ਸੌ ਅਠਾਈ ਕਿਲੋ ਦੇ ਕਰੀਬ ਇਹਨਾਂ ਨੇ ਹੀਰੋਇਨ ਪਿਛਲੇ ਸਾਲ ਪਕੜੀ ਹੈਗੀ ਹੈ, ਜੋ ਕਿ ਆਪਣੇ ਆਪ ਵਿੱਚ ਇੱਕ ਕੀਰਤੀਮਾਨ ਹੈਗਾ। ਕੋਈ ਹਜ਼ਾਰ ਦੇ ਕਰੀਬ ਪੀਓਜ਼ ਪਕੜੇ ਹੈਗੇ ਨੇ। ਇਸ ਸਾਲ ਹਜੇ ਪੱਚੀ ਦਿਨ ਵੀ ਨਹੀਂ ਹੋਏ, ਚੌਵੀ ਪੱਚੀ ਦਿਨ ਹੋਏ ਨੇ, ਇਹਨਾਂ ਨੇ ਕੋਈ ਵੀਹ ਦੇ ਕਰੀਬ ਪੀਓ ਪਕੜ ਲਏ ਹੈਗੇ ਨੇ। ਸੋ ਪੁਲਿਸ ਵੱਲੋਂ ਪੂਰੀ ਮੁਸਤੈਦੀ ਹੈਗੀ ਆ।